ਸਾਰੀਆਂ ਫਰਮਾਇਸ਼ਾਂ ਪੂਰੀਆਂ ਕਰਦੇ ਹਾਂ। ਪਹਿਲਾਂ ਸਿੱਧੂ ਮੂਸੇ ਵਾਲਾ ਸੁਣ ਲਓ ਫਿਰ ਗਾਣਾ ਆਪਣਾ। ਸਿੱਧੂ ਮੂਸੇ ਵਾਲਾ ਆਪਣਾ ਭਰਾ ਬਹੁਤ ਘੈਂਟ ਹਨਾ ਬੰਦਾ ਸੀਗਾ। ਆਪਣੀ ਧਰਤੀ ਦੇ ਕਲਾਕਾਰ ਬਹੁਤ ਹੋਏ ਆ ਇੰਡੀਆ ਦੇ, ਬੜੇ ਵੱਡੇ ਵੱਡੇ ਫਨਕਾਰ ਹੋਏ ਨੇ, ਪਰ ਉਹਨੇ ਇੱਕ ਵੱਖਰੀ ਲਹਿਰ ਚਲਾਤੀ ਹਨਾ, ਸਾਰੇ ਹੀ ਫੈਨ ਕਰਤੇ। ਕਈਆਂ ਦੇ ਫੈਨ ਬਜ਼ੁਰਗ ਜੇ ਹੁੰਦੇ ਆ, ਕਈਆਂ ਦੇ ਮੁੰਡੇ ਖੁੰਡੇ ਜੇ ਹੁੰਦੇ ਆ, ਕੁੜੀਆਂ ਹੁੰਦੀਆਂ ਛੋਟੀਆਂ ਛੋਟੀਆਂ, ਬੱਚੇ ਹੁੰਦੇ ਆ ਨਾ, ਚਾਚੀਆਂ ਤਾਈਆਂ। ਉਹਨੇ ਮਾਂ ਦੇ ਪੁੱਤ ਦੇ ਸਾਰੇ ਹੀ ਫੈਨ ਸੀ, ਬਜ਼ੁਰਗ, ਬੱਚੇ, ਚਾਚੀਆਂ ਤਾਈਆਂ, ਭੈਣਾਂ, ਕੁੜੀਆਂ, ਸਾਰੇ ਗਾਣੇ। ਗੁਆਂਢਣੀ ਵਾਲਾ ਵੀ ਗਾ ਦਾਂਗੇ, ਕੋਈ ਨਹੀਂ ਕੋਈ ਗਾ ਦਾਂਗੇ। ਉਹ ਤੇ ਲਿਖਿਆ, ਕਹਿੰਦਾ ਸੀ ਦਾ ਦੇਸੀ ਜਾਈ। ਜਦੋਂ ਗਾਣਾ ਨਵਾਂ ਨਵਾਂ ਆਇਆ ਹਨਾ, ਫਲਾਈ ਕਰਕੇ ਕਿਹੜਾ ਸੀ ਗਾਣਾ ਸਟਾਰਟ ਆਇਆ ਜਦੋਂ ਹਨਾ, ਆਇਆ ਜੇ ਕਰਕੇ ਹਨਾ, ਤੇ ਉਦੋਂ ਤਾਂ ਨਹੀਂ ਲੱਗਦਾ ਵੀ ਕਲਾਕਾਰ ਦਾ। ਉਹਨੇ ਜਾਗੜੀ ਜੂੜ ਤਾਂ ਪਾਈ ਨਹੀਂ ਮੇਰੇ ਸਾਹਮਣੇ ਸਾਡੇ ਕੋਲ, ਸਿੱਧਾ ਹੀ ਹੋਇਆ ਕੰਮ ਦੇਸੀ। ਕਲਾਕਾਰ ਲੱਗਦਾ ਨਹੀਂ ਸੀਗਾ, ਪਰ ਕਲਾਕਾਰ ਲੱਗਦਾ ਨਹੀਂ ਸੀਗਾ, ਪਰ ਸਿਖਾ ਗਿਆ ਕਲਾਕਾਰਾਂ ਨੂੰ ਗ- ਲਿਖੀ ਦਾ ਕਿਦਾਂ ਤੇ ਗਾਈ ਦਾ। ਇਦਾਂ ਦਾ ਕੁਝ ਗਾਣਾ ਹੈ, ਸੁਣ ਲਓ ਕੀ ਕਹਿੰਦਾ। ਹੋ ਦੇਸੀ ਜੱਟ ਜਮਾ ਜੱਟ ਵੈੜ ਬੱਲੀਏ, ਹੋ ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਇੱਥੇ ਜੱਟਾਂ ਨੂੰ ਕਿਤੇ ਪਹਿਲਾਂ ਇਸ ਗਾਣੇ ਤੋਂ ਪਹਿਲਾਂ ਜੱਟ ਵੈੜ ਕਹਿੰਦੇ ਨਾ ਤੇ ਕੁੱਟਣ ਆਉਂਦੇ, ਉਹਨੇ ਆਪ ਹੀ ਗਾਣਾ ਗਾ ਗਿਆ ਉਹ। ਸਾਰੇ ਜੱਟ ਭਰਾ ਬੈਠੇ, ਸਾਰੇ ਦੂਜੇ ਹੋਰ ਸੱਜਣ ਮਿੱਤਰ ਹੋਰ ਹੀ ਬੈਠੇ ਆ। ਸੱਚੀ ਹੈ ਗੱਲ, ਇਹ ਆਮ ਕਹਾਵਤ ਹੈ। ਚਲੋ ਜੜਵੜਾ ਪਹਿਲਾਂ ਪਹਿਲਾਂ ਪੁਰਾਣੇ ਵਰਗਾਂ ਦੀ। ਉਹਨੂੰ ਪਤਾ ਨਹੀਂ ਮੇਖਾ ਚ ਆਈਡੀਆ ਉਹਨੇ ਮੇਖਾ ਭਾਨੇ ਤੋਂ ਚੱਕਿਆ ਨਾ, ਉਹ ਭਾਨਾ ਸ- ਆਪਣਾ ਕਮੇਟੀ ਵਾਲਾ, ਉਹ ਕਹਿੰਦਾ ਸੀ ਉਹ ਜੜਵੜਾ ਹਨਾ, ਉੱਥੋਂ ਹੀ ਚੱਕ ਕੇ ਮਾਂ ਦੇ ਪੁੱਤ ਨੇ ਗਾਣਾ ਗਾਣਾ ਹਿੱਟ ਹੋ ਗਿਆ। ਉਹੀ ਕਿਹੜਾ ਗਾਣਾ ਸੀ ਜਟਵੈੜ ਵਾਲਾ? ਮਾਲਵੇ ਦੇ ਜੱਟ ਜਟਵੈੜ ਜਟਵੈੜ ਬੱਲੀਏ, ਹਾਂ ਹਾਂ, ਬੜਾ ਹਿੱਟ ਹੋਇਆ ਗਾਣਾ। ਮੈਂ ਲਿਖਿਆ ਗਾਣਾ ਬਾਈ ਤੇ ਵੀ ਸਾਨੂੰ ਉਹ ਸਿਖਾ ਗਿਆ ਵੀ ਕਾਕਾ ਗਾਣਾ ਕਿਵੇਂ ਲਿਖੀਦੇ ਆ, ਗਾਣੇ ਹੁੰਦੇ ਕੀ ਹੈ, ਤੇ ਉਹ ਗੱਲ ਤਾਂ ਨਹੀਂ ਬਣਦੀ ਫਿਰ ਸਾਤੋਂ, ਪਰ ਫਿਰ ਵੀ ਉਹ ਲਿਖਿਆ ਮੈਂ ਤਾਂ ਕੁਝ। ਉਹ ਦੇਸੀ ਜੱਟ ਜਮਾਂ ਜੱਟ ਵੈੜ ਬੱਲੀਏ, ਉਹ ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ, ਉਹ ਦੇਸੀ ਜੱਟ ਜਮਾਂ ਜੱਟ ਵੈੜ ਬੱਲੀਏ, ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਓ ਮਾਂ ਦਾ ਪੁੱਤ ਨਜ਼ਰਾਂ ਜਾ ਹੋਂਕਾ ਖਾ ਗਿਆ ਅੱਜ ਸਿੱਧੂਆਂ ਦਾ ਮੁੰਡਾ, ਓ ਸਿੱਧੂਆਂ ਦਾ ਮੁੰਡਾ ਸਿੱਧੇ ਰਾਹੇ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਓ ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਆ ਸਿਖਾ ਗਿਆ ਅੱਜ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਸੀ ਮਾੜਾ। One two three four.
ਏ ਓ ਦੇਸੀ ਜੱਟ ਜਮਾਂ ਜੱਟ ਬੈੜ ਬੱਲੀਏ, ਓ ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਓ ਦੇਸੀ ਜੱਟ ਜਮਾਂ ਜੱਟ ਬੈੜ ਬੱਲੀਏ, ਓ ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਓ ਮਾਂ ਦਾ ਪੁੱਤ ਨਜ਼ਰਾਂ ਜਾ ਹੌਂਕਾ ਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਓ ਸਿੱਧੂਆਂ ਦਾ ਮੁੰਡਾ ਸਿੱਧੇ ਰਾਹੇ ਪਾ ਗਿਆ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਓ ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਆ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹ ਹੀ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਸੀ ਮਾੜਾ। ਉਹ ਕਹੀਦਾ ਸੀ ਉਹਦੇ ਉੱਤੇ ਬਾਹਲਾ ਸੜ ਗਏ ਜਦੋਂ ਚੱਲਦਾ ਹੁੰਦਾ ਸੀ, ਕਿਸੇ ਨੂੰ ਚੱਲਣ ਨਹੀਂ ਦਿੱਤਾ ਯਾਰ, ਵੱਡੇ ਵੱਡਿਆਂ ਨੂੰ ਸੜ ਹੀ ਗਏ। ਇਹ ਕਿੱਧਰੋਂ ਆ ਗਿਆ ਯਾਰ, ਇਹ? ਕੀ ਕਰੀਏ ਯਾਰ? ਉਹ ਕਹੀਦਾ ਸੀ ਉਹਦੇ ਉੱਤੇ ਬਾਹਲਾ ਸੜ ਗਏ, ਉਹ ਬਣਦੇ ਸੀ ਕਵੀ ਕਈ ਕੰਨ ਫੜ ਗਏ। ਉਹ ਕਹੀਦਾ ਸੀ ਉਹਦੇ ਉੱਤੇ ਬਾਹਲਾ ਸੜ ਗਏ, ਉਹ ਬਣਦੇ ਸੀ ਕਵੀ ਕਈ ਕੰਨ ਫੜ ਗਏ। ਉਹ ਲਿਖਦਾ ਸੀ ਪਤਾ ਨਹੀਂ ਉਹ ਕਿਹੜੇ ਢੰਗ ਨਾਲ, ਰੰਗ ਗਾਣੇ ਨੂੰ ਚੜਾਉਂਦਾ ਸੀ ਉਹ ਰੰਗ ਢੰਗ ਨਾਲ। ਉਹ ਮਿਟਾ ਨਹੀਂ ਕੋਈ ਸਕਦਾ ਜੋ ਲੀਹਾਂ ਪਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਉਹ ਸਿੱਧੂਆਂ ਦਾ ਮੁੰਡਾ ਸਿੱਧੇ ਰਾਹੇ ਪਾ ਗਿਆ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਉਹ ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਆ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਸੀ ਮਾੜਾ। ਉਹ ਵੇਖਣੇ ਨੂੰ ਨਾ ਕਿ ਉਹ ਕਲਾਕਾਰ ਸੀ, ਉਹ ਵੇਖਣੇ ਨੂੰ ਨਾ ਕਿ ਉਹ ਕਲਾਕਾਰ ਸੀ। ਮੈਂ ਕਿਹਾ ਵੇਖਣੇ ਨੂੰ ਨਾ ਕਿ ਉਹ ਕਲਾਕਾਰ ਸੀ, ਦਹਿਸ਼ਤ ਦਾ ਦੁਨੀਆ ਦੇ ਉੱਤੇ ਭਾਰ ਸੀ। ਉਹ ਵੇਖਣੇ ਨੂੰ ਨਾ ਕੋਈ ਉਹ ਕਲਾਕਾਰ ਸੀ, ਦਹਿਸ਼ਤ ਦਾ ਉਹਦਾ ਲੋਕਾਂ ਉੱਤੇ ਭਾਰ ਸੀ। ਉਹ ਮਿਟਾ ਨਹੀਂ ਕੋਈ ਸਕਦਾ ਜੋ ਲੀਹਾਂ ਪਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਸਿੱਧੂਆਂ ਦਾ ਮੁੰਡਾ ਸਿੱਧੇ ਰਾਹੇ ਪਾ ਗਿਆ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਵਾਲਿਆਂ ਨੂੰ ਗਾਉਣਾ ਕਿਵੇਂ ਆ ਸਿਖਾ ਗਿਆ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ।
ਹੋ ਕਿੱਥੋਂ ਆਏ, ਕਿਵੇਂ ਐਸੇ ਗੀਤ ਲਿਖਤੇ, ਕਈ ਅੱਗ ਲਾਊ ਲਿਖੇ, ਕਈ ਸੀਤ ਲਿਖਤੇ। ਉਹ ਸ਼ਰੀਫ ਦਿਲਦਾਰਾ ਤੂੰ ਵੀ ਫਿਰੇ ਲਿਖਦਾ, ਬਹੁਤ ਥੱਲੇ ਫਿਰੇ ਉਹਨੇ ਪੀਚ ਲਿਖਤੇ। ਉਹ ਨਿੱਕੇ ਜਿਹੇ ਪਿੰਡੋਂ ਦੁਨੀਆ ਤੇ ਛਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ, ਉਹ ਸਿੱਧੂਆਂ ਦਾ ਮੁੰਡਾ ਸਿੱਧੇ ਰਾਹ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਵਾਲਿਆਂ ਨੂੰ ਗਾਉਣਾ ਕਿਵੇਂ, ਵਾਲਿਆਂ ਨੂੰ ਗਾਉਣਾ ਕਿਵੇਂ ਆ ਸਿਖਾ ਗਿਆ। ਗਾਉਣ ਵਾਲਿਆਂ ਨੂੰ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਆ ਸਿਖਾ ਗਿਆ। ਹਾਂਜੀ ਸਿੱਧੂਆਂ ਦਾ ਮੁੰਡਾ। ਓਏ।